ਨਾਭਾ ਵਿਖੇ ਬਾਬਾ ਸ੍ਰੀ ਚੰਦ ਜੀ ਅਖਾੜਾ ਘਮੰਡਾ ਦਾਸ ਜੀ ਅਲਾਸ ਬੇਰੀ ਅੰਮ੍ਰਿਤਸਰ ਵੱਲੋਂ ਵਿਸ਼ਾਲ ਅੱਖਾਂ ਦਾ ਮੁਫਤ ਕੈਂਪ ਅਤੇ ਆਪਰੇਸ਼ਨ ਕੈਂਪ ਲਗਾਇਆ ਗਿਆ। ਇਸ ਕੈਂਪ ਵਿੱਚ 300 ਤੋਂ ਜ਼ਿਆਦਾ ਮਰੀਜ਼ਾਂ ਨੇ ਆਪਣੀਆਂ ਅੱਖਾਂ ਦਾ ਚੈੱਕਅਪ ਕਰਵਾਇਆ। ਇਸ ਕੈਂਪ ਵਿੱਚ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵ ਮਾਨ ਦੇ ਵੱਲੋਂ ਸ਼ਿਰਕਤ ਕੀਤੀ ਗਈ।
ਵਿੱਚ ਅੱਖਾਂ ਦਾ ਬਹੁਤ ਵੱਡਾ ਕੈਂਪ ਜਿਹੜਾ ਜੀ ਅਖਾੜਾ ਘਮੰਡਾ ਦਾਸ, 12 ਅਖਾੜੇ ਨੇ ਜੀ, ਤੇ ਉਹਨਾਂ ਦੇ ਵਿੱਚ ਇੱਕ ਬਹੁਤ ਹੀ ਵੱਡਾ ਉਪਰਾਲਾ ਬਾਬਾ ਜੀ ਦਾ ਤੇ ਮੇਰੇ ਛੋਟੇ ਵੀਰ ਯਾਦਵਿੰਦਰ ਜਾਦੂ ਜੀ ਦਾ, ਤੇ ਨਾਭਾ ਦੇ ਵਿੱਚ ਇਹ ਪਹਿਲੀ ਵਾਰ ਏਡੇ ਵੱਡੇ ਪੱਧਰ ਤੇ ਅੱਖਾਂ ਦਾ ਮੁਫਤ ਕੈਂਪ ਜਿਹੜਾ ਜੀ ਉਹ ਲਾਇਆ ਜਾ ਰਿਹਾ। ਸਿਰਫ ਕੈਂਪ ਨਹੀਂ ਲਾਇਆ ਜਾ ਰਿਹਾ, ਜਿੰਨੇ ਵੀ ਮਰੀਜ਼ ਆਉਣਗੇ ਉਹਨਾਂ ਦਾ ਪ੍ਰੋਪਰ ਵੇ ਨਾਲ ਆਉਣ ਜਾਣ ਦਾ ਖਰਚਾ, ਰੁਕਣ ਦਾ ਖਰਚਾ, ਖਾਣ ਪੀਣ ਦਾ ਖਰਚਾ, ਜਦੋਂ ਤੱਕ ਉਹਨਾਂ ਨੂੰ ਨਜ਼ਰ ਨਹੀਂ ਬਣ ਜਾਂਦੀ ਉਦੋਂ ਤੱਕ ਉਹਨਾਂ ਨੂੰ ਪ੍ਰੋਪਰ ਟਰੇਸ ਕਰਕੇ ਉਹਨਾਂ ਦਾ ਪ੍ਰੋਪਰ ਮੁਕੰਮਲ ਇਲਾਜ ਜਿਹੜਾ ਉਹ ਕੀਤਾ ਜਾਏਗਾ। ਸੋ ਅੱਜ ਹੁਣ ਤੱਕ ਤਕਰੀਬਨ 300 ਦੇ ਆਸ-ਪਾਸ ਪੇਸ਼ੈਂਟ ਜਿਹੜੇ ਆ ਇੱਥੇ ਪਹੁੰਚੇ ਆ ਤੇ ਉਹਨਾਂ ਦਾ ਬਹੁਤ ਬਰੀਕੀ ਦੇ ਨਾਲ ਮੁਆਇਨਾ ਹੋ ਰਿਹਾ, ਉਹਨਾਂ ਦਾ ਨਾਮ ਨੋਟ ਕੀਤਾ ਜਾ ਰਿਹਾ, ਜਿਨ੍ਹਾਂ ਨੂੰ ਹਲਕੀ ਫੁਲਕੀ ਮੈਡੀਸਨ ਦੀ ਜ਼ਰੂਰਤ ਆ ਮੈਡੀਸਨ ਦਿੱਤੀ ਜਾ ਰਹੀ ਹੈ ਔਰ ਇਹ ਸਾਰਾ ਕੁਝ ਬਿਲਕੁਲ ਫ੍ਰੀ ਹੈ ਜੀ। ਔਰ ਇਹ ਬਾਬਾ ਜੀ ਸਾਡੇ ਬਹੁਤ ਹੀ, ਬਾਬਾ ਜੀ ਦਾ ਮਹੰਤ ਪ੍ਰਤਾਪ ਦਾਸ ਜੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਕਿ ਇਹਨਾਂ ਨੇ ਨਾਭੇ ਤੇ ਕਿਰਪਾ ਕੀਤੀ ਹੈ।
ਮਹੰਤ ਪ੍ਰਤਾਪ।
ਔਰ ਉਹ ਲੋਕ ਜਿਨ੍ਹਾਂ ਨੇ ਬੇਉਮੀਦੇ ਹੋ ਗਏ, ਜਿਨ੍ਹਾਂ ਨੂੰ ਉਮੀਦ ਨਹੀਂ ਸੀ ਕਿ ਸਾਡੀ ਨਜ਼ਰ ਦੁਬਾਰਾ ਆਊਗੀ। ਮੈਨੂੰ ਦੱਸ ਰਹੇ ਸੀ ਬਾਬਾ ਜੀ ਕਿ ਜਦੋਂ ਇਨਸਾਨ ਦੀ ਡੈਥ ਹੋ ਜਾਂਦੀ ਹੈ ਤਾਂ 5-6 ਘੰਟੇ ਤੱਕ ਉਹਦੀਆਂ ਅੱਖਾਂ ਜਿਹੜੀਆਂ ਨੇ ਉਹ ਕੰਮ ਕਰਦੀਆਂ ਰਹਿੰਦੀਆਂ ਨੇ। ਤੇ ਅਸੀਂ ਬਹੁਤ ਸਾਰੇ ਐਸੇ ਜਿਹੜੇ ਬਿਲਕੁਲ ਹੀ ਜਨਮ ਤੋਂ ਹੀ ਜਿਨ੍ਹਾਂ ਦੀ ਨਜ਼ਰ ਨਹੀਂ ਸੀਗੀ, ਅੰਨ੍ਹੇ ਸੀਗੇ, ਉਹਨਾਂ ਦੀ ਅਸੀਂ ਜਿਵੇਂ ਕਿਸੇ ਨੇ ਅੱਖਾਂ ਡੋਨੇਟ ਕੀਤੀਆਂ ਹੋਈਆਂ ਸੀਗੀਆਂ, ਅਸੀਂ ਰਾਈਟ ਅਵੇ ਥੋੜ੍ਹੀ ਹਿੰਮਤ ਕਰਕੇ ਉਹਨਾਂ ਨੂੰ 5-6 ਘੰਟੇ 'ਚ ਹਸਪੀਟਲ ਲਿਆ ਕੇ ਅੱਖਾਂ ਉਹਨਾਂ ਦੀਆਂ ਜਿਹੜੀਆਂ ਨੇ ਉਹ ਚੇਂਜ ਕਰਵਾਈਆਂ ਤੇ ਉਹਨਾਂ ਨੂੰ ਅੱਜ ਸੰਸਾਰ ਦਿਖ ਰਿਹਾ ਜੀ। ਇਹ ਬਹੁਤ ਵੱਡਾ ਉਪਰਾਲਾ ਜੀ। ਔਰ ਇਹ ਜਿਹੜੀ ਅੱਖਾਂ ਦੀ ਨਜ਼ਰ ਹੈ ਤੇ ਇਹਦਾ ਜਿਹੜਾ ਦਾਨ ਹੈ ਜੀ, ਇਹ ਬਹੁਤ ਵੱਡਾ ਦਾਨ ਆਪਾਂ ਸਭ ਨੂੰ ਕਰਨਾ ਚਾਹੀਦਾ, ਨਹੀਂ ਤਾਂ ਸੜ ਕੇ ਸੁਆਹ ਹੀ ਹੋ ਜਾਣਾ ਜੀ। ਉਹ ਕਿਸੇ ਨਾ ਕਿਸੇ ਦੇ ਕੰਮ ਆਊਗਾ ਸਰੀਰ ਦਾ ਕੋਈ ਅੰਗ। ਮੈਂ ਤਾਂ ਕਹਿੰਦਾ ਸਰੀਰ ਹੀ ਦਾਨ ਕਰ ਦੇਣਾ ਚਾਹੀਦਾ ਕਿ ਜਿਹੜੇ ਵੀ ਠੀਕ ਅੰਗ ਨੇ ਉਹ ਕਿਸੇ ਦੇ ਕੰਮ ਆ ਜਾਣ। ਤੇ ਅੱਜ ਇਸ ਅੱਖਾਂ ਦੇ ਮੁਫਤ ਕੈਂਪ ਤੇ ਮੈਂ ਮੁਬਾਰਕਬਾਦ ਦੇਣੀ ਚਾਹੁੰਦਾ ਯਾਦਵਿੰਦਰ ਜਾਦੂ ਜੀ ਹੋਰਾਂ ਨੂੰ। ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ, ਸਮੂਹ ਸੰਗਤ ਦਾ ਬਹੁਤ ਬਹੁਤ ਧੰਨਵਾਦ ਜੀ, ਟੀਮ ਦਾ ਸਭ ਦਾ ਬਹੁਤ ਬਹੁਤ ਧੰਨਵਾਦ, ਡਾਕਟਰ ਸਾਹਿਬਾਨ ਜਿਹੜੇ ਇੱਥੇ ਦਵਾਈਆਂ ਦਾ ਭੰਡਾਰਾ ਲਾ ਕੇ ਬੈਠੇ ਆ, ਲੰਗਰ ਲਾ ਕੇ ਬੈਠੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਤੇ ਇਹਦਾ ਬਹੁਤ ਵੱਡਾ ਬੈਨੀਫਿਟ ਨਾਭਾ ਸ਼ਹਿਰ ਨੂੰ ਨਹੀਂ, ਨਾਭੇ ਦੇ ਪੂਰੇ ਇਲਾਕੇ ਨੂੰ ਹੋਏਗਾ। ਔਰ ਅੱਗੇ ਤੋਂ ਵੀ ਇਹੋ ਜਿਹੇ ਉਪਰਾਲੇ ਜਿਹੜੇ ਅਸੀਂ ਪੂਰਾ ਨਾਭਾ ਹਲਕੇ ਦੇ ਵਿੱਚ ਅਲੱਗ-ਅਲੱਗ, ਜਿਵੇਂ ਅਗਲਾ ਅਸੀਂ ਸੋਚ ਰਹੇ ਹਾਂ ਕਿ ਭਾਦਸੋਂ ਦੇ ਵਿੱਚ ਕੀਤਾ ਜਾਵੇ ਤੇ 39 ਤੋਂ 50 ਦਿਨ ਦੇ ਵਿੱਚ ਅਸੀਂ ਅਗਲਾ ਪਲਾਨ ਅਸੀਂ ਕਰ ਰਹੇ ਹਾਂ। ਤੇ ਕਿਸੇ ਨੂੰ ਵੀ ਕੋਈ ਸਮੱਸਿਆ, ਜਾਦੂ ਜੀ ਨਾਲ ਸੰਪਰਕ ਕਰ ਸਕਦੇ ਆ, ਮੇਰੇ ਨਾਲ ਸੰਪਰਕ ਕਰ ਸਕਦੇ ਆ ਤੇ ਅਸੀਂ ਨਾਮ ਨੋਟ ਕਰ ਲਾਂਗੇ। ਜਿਵੇਂ ਹੀ ਅਪਡੇਟ ਆਊਗੀ ਅਸੀਂ ਤੁਹਾਨੂੰ ਉੱਥੇ ਬੁਲਾ ਕੇ ਪ੍ਰੋਪਰ ਤੁਹਾਡਾ ਜਿੰਨੀ ਵੀ ਹੈਲਪ ਹੋ ਸਕਦੀ ਹੈ ਵੱਧ ਤੋਂ ਵੱਧ ਫ੍ਰੀ ਆਫ ਕਾਸਟ, ਬਿਨਾਂ ਕਿਸੇ ਖਰਚੇ ਤੋਂ ਉਹ ਸਾਰੀ ਮਦਦ ਜਿਹੜੀ ਹੋਏਗੀ।
ਅਕਾਲੀ ਦਲ ਦੇ ਭਵਿੱਖ ਨੂੰ ਕਿਵੇਂ ਕਾਫੀ ਪਿੱਛੋਂ ਪਾਣੀ ਚੜ੍ਹ ਰਹੀ ਹੈ?
ਦੇਖੋ ਜੀ, ਇਹਦੇ ਤਾਂ ਹੁਣ ਇਹ ਸਮਾਂ ਹੈ, ਸਮਾਂ ਸਮਾਂ ਸਮਰੱਥ ਸਮਾਂ ਹੁੰਦਾ ਹਰ ਚੀਜ਼ ਦਾ, ਔਰ ਜੋ ਤੁਸੀਂ ਬੀਜਦੇ ਹੋ ਉਹੀ ਤੁਸੀਂ ਵੱਢਦੇ ਹੋ। ਤੇ ਬਾਬੇ ਨਾਨਕ ਦੀ ਦਰਗਾਹ ਦੇ ਵਿੱਚ ਕੋਈ ਬਚ ਨਹੀਂ ਸਕਦਾ। ਬਾਬੇ ਨਾਨਕ ਦਾ ਕੈਮਰਾ 24 ਘੰਟੇ ਚੱਲਦਾ। ਜੋ ਤੁਸੀਂ ਕਰੋਗੇ, ਤੁਹਾਨੂੰ ਉਹਦਾ ਫਲ ਮਿਲਣਾ। ਜੋ ਤੁਸੀਂ ਚੰਗਾ ਕਰੋਗੇ, ਜੋ ਮਾੜਾ ਕਰੋਗੇ, ਤੁਹਾਨੂੰ ਉਹਦਾ ਵੀ ਫਲ ਮਿਲਣਾ। ਹੁਣ ਤੁਸੀਂ ਆਪਣੇ ਆਪ ਤੋਂ ਬਿਹਤਰ ਕੌਣ ਜਾਣ ਸਕਦਾ ਹੈ ਜੀ ਕਿਸੇ ਨੂੰ, ਕਿਉਂਕਿ ਜੋ ਤੁਸੀਂ ਕਰਨਾ ਹੈ ਤੇ ਆਉਣ ਵਾਲੀਆਂ ਪੀੜ੍ਹੀਆਂ ਤੱਕ ਉਹਦਾ ਅਸਰ ਜਿਹੜਾ ਦਿਖਦਾ। ਸੋ ਜੋ ਕੀਤਾ ਉਹਨਾਂ ਨੇ, ਜੋ ਚੱਲ ਰਿਹਾ, ਉਹ ਪਰਮਾਤਮਾ ਹੀ ਜਾਣਦਾ ਜੀ। ਤੇ ਤਾਂ ਇਹੀ ਕਹਿੰਦੇ ਆ ਕਿ ਚੰਗਾ ਹੀ ਕਰੋ। ਤਾਕਤਾਂ, ਸ਼ੋਹਰਤਾਂ, ਦੌਲਤਾਂ ਆਉਣ ਜਾਣ ਦਾ ਕੰਮ ਹੈ ਜੀ, ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਪਰ ਆਪਣੀ ਜ਼ਮੀਨ ਤੇ ਰਹਿ ਕੇ, ਡਾਊਨ ਟੂ ਅਰਥ ਰਹਿ ਕੇ ਜਿੰਨੀ ਸੇਵਾ ਵੱਧ ਤੋਂ ਵੱਧ ਹੋ ਸਕਦੀ ਹੈ, ਉਹ ਕਰਨੀ ਚਾਹੀਦੀ ਆ। ਹੰਕਾਰ ਦੇ ਵਿੱਚ ਆ ਕੇ ਆਪਾਂ ਕਿਸੇ ਨੂੰ ਕੋਈ ਵੱਡਾ ਲਫ਼ਜ਼ ਬੋਲੀਏ, ਉੱਚਾ ਬੋਲਣਾ ਬੋਲੀਏ, ਕਰਤਾਰੋਂ ਡਰੀਏ, ਤੇ ਉਹਦੇ 'ਚ ਕੁਝ ਨਹੀਂ ਪਿਆ ਜੀ। ਉਹ ਗੱਲਾਂ ਸਾਰੀਆਂ ਬੇਕਾਰ ਨੇ।
ਮਾਨ ਸਾਹਿਬ, ਵਿਧਾਇਕ ਹੋ ਤੁਸੀਂ, ਅੱਜ ਜਥੇਦਾਰ ਅਕਾਲ ਤਖਤ ਨੇ ਬਿਆਨ ਦਿੱਤਾ ਹੈ ਵੀ ਮੈਨੂੰ ਅੱਜ ਪਤਾ ਲੱਗਿਆ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਡੀਆਂ ਇਹੋ ਜਿਹੀਆਂ ਤਬਦੀਲੀਆਂ ਕਰ ਸਕਦੀ ਹੈ ਔਰ ਮੇਰਾ ਹੁਕਮ ਸਿਰਫ ਚਾਰ ਦੀਵਾਰੀ ਕਰਾਉਣਾ। ਕਿਵੇਂ ਦੇਖਦੇ ਹੋ ਤੁਸੀਂ?
ਦੇਖੋ, ਇਹ ਬਹੁਤ ਵੱਡਾ ਸਵਾਲ ਹੈ ਜੀ, ਬਹੁਤ ਵੱਡਾ ਸਵਾਲ ਹੈ ਜੀ ਇਹ। ਵੈਸੇ ਤਾਂ ਧਾਰਮਿਕ ਸੰਸਥਾ ਹੈ ਜੀ, ਮੈਂ ਇਹ 'ਚ ਬਾਹਲਾ ਕੁਝ ਕਹਿ ਨਹੀਂ ਸਕਦਾ, ਕਿਉਂਕਿ ਧਰਮ ਦੇ ਵਿੱਚ ਇੰਟਰਫੇਰੈਂਸ ਕਰਨਾ ਪੋਲੀਟੀਕਲ ਬੰਦੇ ਦਾ ਕੰਮ ਨਹੀਂ। ਤਾਂ ਧਾਰਮਿਕ ਸੰਸਥਾ ਅਲੱਗ ਆ, ਇੱਕ ਅਧਿਆਤਮਿਕ ਤੌਰ ਤੇ ਹਰ ਇੱਕ ਦੀ
ਇਹ ਤਾਂ ਅਧਿਆਪਕ ਤੌਰ ਤੇ ਕੁਐਸਚਨ ਹੋ ਗਿਆ ਨਾ ਕਿ ਜਥੇਦਾਰ ਅਕਾਲ ਤਖਤ ਸਾਹਿਬ ਵੱਡੇ ਨੇ ਕਿ ਸ਼੍ਰੋਮਣੀ ਕਮੇਟੀ ਵੱਡੀ ਆ? ਉਹ ਕਹਿੰਦੇ ਸਾਡੇ ਕੋਲ ਪਾਵਰ ਹੈ ਜਥੇਦਾਰ ਨੂੰ ਉਤਾਰਨ ਦੀ ਤੇ ਲਗਾਉਣ ਦੀ। ਉਹ ਕਹਿੰਦੇ ਮੈਨੂੰ ਵੀ ਹੁਣ ਪਤਾ ਲੱਗਿਆ, ਕਿਉਂਕਿ ਕੱਲ੍ਹ 1925 ਦੇ ਐਕਟ ਦੇ ਮੁਤਾਬਕ ਸ਼੍ਰੋਮਣੀ ਕਮੇਟੀ ਮੈਂਬਰਾਂ ਨੇ ਬਿਆਨ ਦਿੱਤਾ ਕਿ ਸਾਡੇ ਕੋਲ ਪਾਵਰ ਹੈ, ਅਸੀਂ ਉਤਾਰ ਵੀ ਸਕਦੇ ਹਾਂ, ਲਗਾ ਵੀ ਸਕਦੇ
ਜੀ ਜੀ ਅੱਛਾ ਜੀ, ਇਹ ਪਹਿਲਾਂ ਕਿਸੇ ਨੇ ਸਟੱਡੀ ਨਹੀਂ ਕੀਤਾ ਹੁਣ ਤੱਕ?
ਹਾਂ। ਨਹੀਂ ਕੀਤਾ।
ਕੀ ਲੱਗਦਾ ਵੀ ਜਿਹੜਾ ਹੈਗਾ ਵੀ ਫਿਰ ਤਾਂ ਸਿੱਧਾ ਸਵਾਲ ਆ ਵੀ ਸੁਖਬੀਰ ਬਾਦਲ ਦੇ ਕਹਿਣ ਤੇ ਚੱਲਦਾ ਰਿਹਾ?
ਇਹ ਤਾਂ ਫਿਰ ਮੈਂਬਰਾਂ ਦੇ ਅਧੀਨ ਹੋ ਗਿਆ ਅਕਾਲ
ਨਹੀਂ, ਇਹ ਤਾਂ ਫਿਰ ਇਹੀ ਤਾਂ ਸਵਾਲ ਹੈ ਜੀ, ਇਹੀ ਤਾਂ ਸਵਾਲ ਹੈ। ਜਦੋਂ ਆਪਾਂ ਗੁਰੂ ਘਰ ਦੇ ਕੰਮਾਂ ਦੇ ਵਿੱਚ, ਜਦੋਂ ਆਪਾਂ ਧਾਰਮਿਕ ਕੰਮਾਂ ਦੇ ਵਿੱਚ ਇੰਨੀ ਇੰਟਰਫੇਰੈਂਸ ਕਰਾਂਗੇ, ਤਾਂ ਫਿਰ ਉਹਦਾ ਕਿਤੇ ਨਾ ਕਿਤੇ ਤਾਂ ਜੀ ਖਮਿਆਜ਼ਾ ਤਾਂ ਸੰਗਤ ਵੱਡੀ ਹੈ ਜੀ। ਸੰਗਤ ਤੋਂ ਵੱਡਾ ਥੋੜ੍ਹਾ ਹੋ ਸਕਦਾ, ਨਾ ਉਹ ਲੀਡਰ ਵੱਡਾ ਹੋ ਸਕਦਾ, ਨਾ ਕੋਈ ਸੰਸਥਾ ਵੱਡੀ ਹੋ ਸਕਦੀ। ਸੰਗਤ ਵੱਡੀ ਹੈ ਨਾ ਜੀ। ਤੇ ਸੰਗਤ ਜਿਹੜੀ ਆ, ਸੰਗਤ ਦੇ ਹੱਥ 'ਚ ਹੁਣ ਫੈਸਲਾ ਜੀ। ਸੰਗਤ ਸਮਝਦਾਰ ਹੈ ਔਰ ਸੰਗਤ ਨੂੰ ਹਰ ਚੀਜ਼ ਦਾ ਪਤਾ। ਜੋ ਵੀ ਹੋ ਰਿਹਾ, ਜੋ ਵੀ ਹੋਇਆ, ਉਹ ਠੀਕ ਨਹੀਂ ਹੋਇਆ। ਮੈਂ ਤਾਂ ਇੱਕ ਗੱਲ ਕਹਿਣਾ, ਸਾਡੀ ਮਾਰਸ਼ਲ ਕੌਮ ਹੈ ਜੀ ਪੰਜਾਬੀ ਸਿੱਖ ਕੌਮ ਸਾਡੀ। ਗੁਰੂ ਸਾਹਿਬ ਨੇ ਆਪਣਾ ਪਰਿਵਾਰ ਵਾਰ ਕੇ ਇਹ ਸਿੱਖ ਕੌਮ, ਬੰਦਾ ਸਿੰਘ ਬਹਾਦਰ ਵਰਗੇ ਯੋਧੇ ਪੈਦਾ ਕਰਕੇ ਇਹ ਸਿੱਖ ਕੌਮ ਜਿਹੜੀ ਆ ਉਹ ਖੜ੍ਹੀ ਕੀਤੀ ਆਪਣੇ ਪੈਰਾਂ ਤੇ, ਜਿਹਦਾ ਡੰਕਾ ਦੁਨੀਆ ਦੇ 120-25 ਮੁਲਕਾਂ 'ਚ ਵੱਜਦਾ ਜੀ। ਔਰ ਸਿੱਖ ਕੌਮ ਅਗਰ ਕਿਤੇ ਸਹੀ ਲੀਹ ਤੇ ਮਤਲਬ ਚੱਲ ਰਹੀ ਹੈ ਜੀ, ਜਿਹੜੇ ਕੰਮ ਇੰਡੀਵਿਜੂਅਲ ਚੱਲ ਰਹੇ ਨੇ, ਬਹੁਤ ਅੱਛਾ ਕੰਮ ਕਰ ਰਹੇ। ਜਿਹੜੀਆਂ ਸਾਡੀਆਂ ਵੱਡੀਆਂ ਸੰਸਥਾਵਾਂ ਨੇ, ਅਗਰ ਉਹ ਕਿਤੇ ਅੱਛੇ ਤਰੀਕੇ ਨਾਲ ਮੈਨੇਜ ਕਰਕੇ ਇਹ ਸਾਰਾ ਕੁਝ ਚੱਲਣ ਔਰ ਆਪਣੀ ਜ਼ਿੰਮੇਵਾਰੀ ਨੂੰ ਇਸ ਤਰੀਕੇ ਨਾਲ ਸਮਝਣ ਕਿ ਸਭ ਤੋਂ ਪਹਿਲਾਂ ਧਰਮ ਹੈ, ਸਭ ਤੋਂ ਪਹਿਲਾਂ ਆਪਣਾ ਅਕੀਦਾ ਹੈ, ਸਭ ਤੋਂ ਪਹਿਲਾਂ ਇਨਸਾਨੀਅਤ ਹੈ, ਸਭ ਤੋਂ ਪਹਿਲਾਂ ਗੁਰੂ ਦਾ ਸਿੱਖ ਹੈ ਜਿਹੜਾ ਹਮੇਸ਼ਾ ਸਿੱਖਦਾ ਰਹਿੰਦਾ। ਤੇ ਅਗਰ ਉਹਦੇ ਅਸੂਲ ਹੋਣ ਤਾਂ ਮੇਰਾ ਖਿਆਲ ਹੈ ਜੀ ਸਿੱਖੀਜ਼ਮ ਦੁਨੀਆ ਦਾ ਸਭ ਤੋਂ ਵੱਡਾ ਧਰਮ ਬਣ ਸਕਦਾ ਹੈ ਜੀ। ਮੈਂ ਤਾਂ ਕਹਿੰਦਾ ਫਿਲਾਸਫੀ ਤਾਂ ਹੈ ਹੀ ਵੱਡੀ ਜੀ, ਉਹ 'ਚ ਤਾਂ ਕੋਈ ਦੋ ਰਾਵਾਂ ਹੀ ਨਹੀਂ।
ਅਸੀਂ ਜੀ 10 ਵਜੇ OPD ਸ਼ੁਰੂ ਕੀਤੀ ਸੀ, ਜਿਹੜਾ ਹੁਣ ਤੱਕ ਕਰੀਬ 325 ਮਰੀਜ਼ ਹੈ, ਜਿਹਦੇ ਵਿੱਚੋਂ ਸਾਨੂੰ 25 ਕੁ ਦੇ ਕਰੀਬ ਆਪਰੇਸ਼ਨ ਵਾਲੇ ਪੇਸ਼ੈਂਟ ਮਿਲੇ ਨੇ। ਇਹ ਸਾਡਾ ਪਹਿਲਾ ਕੈਂਪ ਸੀਗਾ ਅਖਾੜਾ ਘਮੰਡਾ ਦਾਸ ਜੀ ਅਲਾਈਸ ਬੇਰੀਵਾਲਾ ਵੱਲੋਂ। ਇਹ ਪਹਿਲਾਂ ਵੀ ਤਰਨਤਾਰਨ ਏਰੀਏ 'ਚ ਹੋਰ ਬੈਲਟ ਦੇ ਕੈਂਪ ਲਾਉਂਦੇ ਸੀ। ਅਸੀਂ ਇਹਨਾਂ ਨੂੰ ਬਾਬਾ ਜੀ ਨੂੰ ਬੇਨਤੀ ਕੀਤੀ ਸੀ ਵੀ ਸਾਡੇ ਏਰੀਏ 'ਚ ਕਾਫੀ ਮਰੀਜ਼ ਨੇ ਤੇ ਸਾਡੀ ਬੇਨਤੀ ਤੁਸੀਂ ਪ੍ਰਵਾਨ ਕਰਕੇ ਇੱਥੇ ਆਓ। ਇਹ ਜੀ ਸਾਨੂੰ 45 ਦਿਨ ਬਾਅਦ ਕਹਿੰਦੇ ਨੇ ਵੀ ਦੂਜਾ ਕੈਂਪ ਅਸੀਂ ਤੁਸੀਂ ਲਾਉਣ ਵਾਲੇ ਬਣੋ, ਕੈਂਪ ਦਾ ਜਿੰਨੇ ਮਰਜ਼ੀ ਲੱਗ ਜਾਣ ਤੁਸੀਂ, ਕਿਉਂਕਿ ਇਹਨਾਂ ਦੇ ਕਈ ਕੰਪਨੀਆਂ ਨਾਲ ਸਹਿਯੋਗ ਚੱਲਦਾ, ਜਿੱਦਾਂ ਪੇਸਟ ਸਿਸਟਮ ਹੈ ਇਹਨਾਂ ਦਾ ਜੀ। ਫੈਸਿਲਿਟੀਆਂ ਦਾ ਜੀ ਅਸੀਂ ਦੇਖੋ ਪਹਿਲਾਂ ਟੈਸਟ ਕਰਦੇ ਨੇ ਉਹਨਾਂ ਦੇ ਅੱਖਾਂ ਦੇ, ਜਿਹੜੇ ਮਰੀਜ਼ ਨਿਕਲੇ ਨੇ ਉਹਨਾਂ ਦੇ ਆਪਰੇਸ਼ਨ ਕਰਾਵਾਂਗੇ। ਆਪਰੇਸ਼ਨ ਸਾਡੇ ਸ਼ੰਕਰਾ ਹਸਪੀਟਲ ਲੁਧਿਆਣੇ ਹੋਣੇ ਨੇ। ਅਸੀਂ ਮਰੀਜ਼ ਨੂੰ ਟਾਈਮ ਦੇਵਾਂਗੇ, ਉਹ ਇੱਥੋਂ ਹੀ ਸੀਨੀਅਰ ਸਿਟੀਜ਼ਨ ਚੋਂ ਬੱਸਾਂ 'ਚ ਲੈ ਕੇ ਜਾਵਾਂਗੇ ਤੇ ਵਾਪਸੀ ਲਿਆਉਣ ਦਾ ਪ੍ਰਬੰਧ ਸਾਰਾ ਅਸੀਂ ਕੀਤਾ ਹੋਇਆ। ਮੈਡੀਸਨ ਸਾਰਾ ਕੁਝ, ਐਨਕ, ਮੈਡੀਸਨ, ਕਾਲੀ ਐਨਕ, ਹਰੇਕ ਚੀਜ਼ ਦਾ ਪ੍ਰਬੰਧ ਸਾਡਾ ਜੀ, ਕੁਝ ਨਹੀਂ ਹੈਗਾ। ਜਿਹੜਾ ਦਿਨ ਅਸੀਂ ਟਾਈਮ ਦੇਵਾਂਗੇ ਬੰਦੇ ਨੂੰ ਆਪਰੇਸ਼ਨ ਸਾਡੇ ਕੋਲ ਆਊਗਾ, 1 ਰੁਪਈਆ ਨਹੀਂ ਲੱਗਣਾ, ਸਾਰਾ ਪੈਸੇ ਅਸੀਂ ਲਾ ਰਹੇ ਹਾਂ।
ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਜੈ। ਇਹ ਅਖਾੜੇ ਬਾਬਾ ਸ਼੍ਰੀ ਚੰਦ ਜੀ ਦੇ, ਗੁਰੂ ਨਾਨਕ ਦੇਵ ਜੀ ਦੇ ਵੱਡੇ ਸਾਹਿਬਜ਼ਾਦਿਆਂ ਦੇ ਵਸਾਏ ਹੋਏ ਪੰਜਾਬ ਦੇ ਵਿੱਚ ਅੰਮ੍ਰਿਤਸਰ ਸ਼ਹਿਰ ਦੀ ਧਰਤੀ ਤੇ ਗੁਰੂ ਰਾਮਦਾਸ ਜੀ ਦੇ 12 ਅਖਾੜੇ ਨੇ, ਜੋ ਕਿ ਉਦਾਸੀ ਨਿਆਂ ਅਖਾੜਾ ਕੰਖਲ ਤੋਂ ਆਪਰੇਟ ਹੁੰਦੇ ਨੇ, ਜਿਨ੍ਹਾਂ ਵਿੱਚੋਂ ਸਾਡਾ ਅਖਾੜਾ ਬੇਰੀ ਵਾਲਾ, ਅਖਾੜਾ ਬ੍ਰਹਮਬੂਟਾ ਦੇ ਸਹਿਯੋਗ ਦੇ ਨਾਲ ਅੱਜ ਇਹ ਨਾਭਾ ਸ਼ਹਿਰ ਦੇ ਵਿੱਚ ਕੈਂਪ ਲਾਇਆ ਗਿਆ ਹੈ, ਜੋ ਕਿ ਸਾਡਾ ਇਸ ਸਾਲ ਦਾ 12ਵਾਂ ਕੈਂਪ ਹੈ। ਸਾਡਾ ਇੱਕ ਆਪਣਾ ਖੁਦ ਦਾ ਹਸਪਤਾਲ ਵੀ ਚੱਲਦਾ ਅੰਮ੍ਰਿਤਸਰ ਦੇ ਵਿੱਚ, ਜਿਸ ਦੇ ਵਿੱਚ ਕਿ ਜੋ ਇਹ ਕੈਂਪ 'ਚ ਫੈਸਿਲਿਟੀਆਂ ਦਿੱਤੀਆਂ ਜਾ ਰਹੀਆਂ, ਉੱਥੇ 24 ਘੰਟੇ ਫ੍ਰੀ ਦਿੱਤੀਆਂ ਜਾਂਦੀਆਂ, ਜਿਹਦੇ ਵਿੱਚ ਅੱਖਾਂ ਦਾ, ਦੰਦਾਂ ਦਾ, ਗੋਡਿਆਂ ਦਾ, ਇੱਥੋਂ ਤੱਕ ਕਿ ਜਿਹੜੇ ਗਰੀਬ ਲੋਕ ਆਪਣੇ ਨਵਾਂ ਜੱਚਾ ਬੱਚਾ ਆਪਰੇਸ਼ਨ ਨਹੀਂ ਕਰਾ ਸਕਦੇ ਜਾਂ ਬੱਚੇ ਦੀ ਡਿਲੀਵਰੀ ਨਹੀਂ ਕਰਾ ਸਕਦੇ, ਉਹ ਵੀ ਸਾਡੀ ਸੰਸਥਾ ਵੱਲੋਂ ਮੁਫਤ ਕਰਾਈ ਜਾਂਦੀ ਹੈ ਅੰਮ੍ਰਿਤਸਰ ਦੇ ਵਿੱਚ। ਅੱਖਾਂ ਦੇ ਆਪਰੇਟ ਦੇ ਇੱਕ ਆਪਰੇਟ ਦੇ ਉੱਤੇ ਲਗਭਗ ਜੇ ਆਪਾਂ ਲਾਈਏ ਤਾਂ ਇੱਕ ਆਮ ਪਬਲਿਕ ਦਾ ਬੰਦਾ ਜੇ ਹਸਪਤਾਲ ਜਾ ਕੇ ਕਰਾਏਗਾ ਤਾਂ ਉਹਦਾ 25 ਤੋਂ 30 ਹਜ਼ਾਰ ਰੁਪਇਆ ਖਰਚਾ ਆਉਂਦਾ, ਪਰ ਸਾਡਾ ਬਲਕ ਦੇ ਵਿੱਚ ਹੋਇਆ ਹੁੰਦਾ ਤਾਂ ਉਹਦੇ ਕਰਕੇ ਸਾਡੀ ਸੰਸਥਾ ਦੇ ਸਹਿਯੋਗ ਨਾਲ ਪੇਸ਼ੈਂਟ ਦੇ ਉੱਤੇ ਕੋਈ ਨਹੀਂ ਆਉਂਦਾ, ਪਰ ਸਾਡੇ ਕੋਲ ਦਾਨੀ ਸੱਜਣ ਹੁੰਦੇ ਨੇ, ਜਿਵੇਂ ਕਿ ਇਸ ਟਾਈਮ ਇਹ ਸਾਡਾ ਸਹਿਯੋਗ ਚੱਲ ਰਿਹਾ ਹੈ SMS group of companies Delhi ਦੇ ਵਿੱਚੋਂ ਸ਼ਿਵ ਜੀ, ਮਲਿਕ ਜੀ, ਰਾਣਾ ਜੀ, ਉਹਨਾਂ ਦੇ ਸਹਿਯੋਗ ਨਾਲ ਇਹ ਚੱਲਦਾ ਰਹਿੰਦਾ। ਹੋਰ ਵੀ ਦਾਨੀ ਸੱਜਣ ਜੋ ਯੋਗਦਾਨ ਆਪਣਾ ਪਾਉਂਦੇ ਰਹਿੰਦੇ।
ਫੈਸਿਲਿਟੀ ਤੁਸੀਂ ਦਿੰਦੇ ਹੋ ਪੇਸ਼ੈਂਟ ਨੂੰ?
ਪੇਸ਼ੈਂਟ ਨੂੰ ਸਰ ਸਭ ਤੋਂ ਪਹਿਲਾਂ ਅੱਜ ਜਿਵੇਂ ਕਿ ਇੱਥੇ ਪਹੁੰਚਦੇ ਆ ਤਾਂ ਉਹਨਾਂ ਦਾ ਸਭ ਤੋਂ ਪਹਿਲਾਂ ਜਨਰਲ ਚੈੱਕਅਪ ਹੁੰਦਾ ਆਈਜ਼ ਦਾ। ਉਹਦੇ ਵਿੱਚ ਜਿਹਦੀ ਨਿਗਾਹ ਦੇ ਨਾਲ, ਐਨਕ ਦੇ ਨਾਲ ਨਿਗਾਹ ਰੁਕ ਸਕਦੀ ਹੈ, ਠੀਕ ਹੋ ਸਕਦੀ ਹੈ, ਤਾਂ ਉਹਦੀ ਐਨਕ ਲਾ ਕੇ ਚੱਲਦਾ। ਉਸ ਤੋਂ ਬਾਅਦ ਦੂਜੀ ਕੈਟਾਗਰੀ ਆਉਂਦੀ ਜਿਨ੍ਹਾਂ ਦਾ ਐਨਕ ਦਾ ਨਹੀਂ ਹੁੰਦਾ, ਉਹਨਾਂ ਦੇ ਵਿੱਚ ਫਿਰ ਉਹਨਾਂ ਦਾ ਆਪਰੇਸ਼ਨ ਦੇ ਨਾਲ ਉਹਨਾਂ ਨੂੰ ਇੱਥੋਂ ਹੀ ਲਿਜਾਇਆ ਜਾਏਗਾ ਬੱਸ ਦੇ ਨਾਲ ਹਸਪੀਟਲ ਦੀ, ਉੱਥੇ ਆਪਰੇਸ਼ਨ ਕਰਾ ਕੇ 2 ਦਿਨ ਰੱਖ ਕੇ ਤੇ ਉਸ ਤੋਂ ਬਾਅਦ ਵਾਪਸੀ ਇੱਥੇ ਆਪ ਛੱਡ ਕੇ ਜਾਇਆ ਜਾਏਗਾ। ਤੇ ਉਸ ਤੋਂ ਬਾਅਦ ਵੀ 2-3 ਮਹੀਨੇ ਦੀ ਜਿੰਨੀ ਦਵਾਈ ਹੋਏਗੀ ਉਹ ਸੰਸਥਾ ਵੱਲੋਂ ਪ੍ਰੋਵਾਈਡ ਕਰਾਈ ਜਾਏਗੀ। ਜੇ ਇਹਨਾਂ ਦਾ ਆਪਰੇਸ਼ਨ ਹੋਏਗਾ, ਯਾਦਵਿੰਦਰ ਜਾਦੂ ਨਾਲ ਸੰਪਰਕ ਕਰਕੇ ਉਹਨਾਂ ਦੇ ਦਫ਼ਤਰ ਤੋਂ ਆਪਣੀ ਦਵਾਈ 15 ਦਿਨ ਬਾਅਦ, 20 ਦਿਨ ਬਾਅਦ ਉੱਥੋਂ ਲੈ ਸਕਦੇ ਨੇ। ਜਿੰਨੀ ਦਵਾਈ ਤੁਸੀਂ ਇੱਥੇ ਦੇਖ ਰਹੇ ਹੋ, ਉਹ ਸਾਰੀ ਇੱਥੇ ਹੀ ਰਹੇਗੀ।
ਇਹ ਨਾ ਜੀ ਬਹੁਤ ਅੱਛਾ ਉਪਰਾਲਾ ਹੈ। ਦੇਖੋ, ਮਨੁੱਖਤਾ ਦੀ ਸੇਵਾ ਹੀ ਅੱਵਲ ਹੈ, ਇਹੀ ਕੰਮ ਆਉਣੀ ਹੈ ਇੱਥੇ ਵੀ ਤੇ ਅੱਗੇ ਵੀ।
ਜਿਵੇਂ ਆਪਾਂ ਸਪਿਰਚੁਅਲੀ ਕਹਿੰਦੇ ਆ, ਇਹੀ ਸੇਵਾ ਸਭ ਤੋਂ ਵੱਡੀ ਹੈ ਤੇ ਅੱਖਾਂ ਦਾ ਦਾਨ ਜਿਹੜਾ ਅੱਖਾਂ ਤੋਂ ਜਿਨ੍ਹਾਂ ਨੂੰ ਨਹੀਂ ਦਿਖਦਾ, ਔਖੇ ਨੇ, ਇਹਦਾ ਬਹੁਤ ਵੱਡਾ ਉਪਰਾਲਾ ਦੇਖਿਆ ਜਾ ਰਿਹਾ ਹੈ। ਇਲਾਕੇ ਦੇ ਲੋਕਾਂ ਨੂੰ ਬੜਾ ਬੈਨੀਫਿਟ ਹੋ ਰਿਹਾ ਹੈ।
प्रॉपर्टी बेचने और खरीदने के लिए संपर्क करें फेयर डील प्रॉपर्टीज।